ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਨੂੰ ਹੁਣੇ-ਹੁਣੇ ਹੀ ਫੇਸਬੁੱਕ ਪੇਜ ਦੇ ਉੱਤੋਂ ਪਤਾ ਲੱਗਾ ਏ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੀ ਪਵਿੱਤਰ ਧਰਤੀ, ਉਸ ਧਰਤੀ ਦੇ ਉੱਤੇ ਇੱਕ ਗੇ ਪਰੇਡ ਦਾ 27 ਤਰੀਕ ਨੂੰ ਕੋਈ ਕਰ ਰਹੇ ਨੇ। ਹੀਜੜਿਓ, ਤਗੜੇ ਹੋ ਕੇ ਆਇਓ। ਦੱਲਿਓ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈ? ਕਿਸਾਨਾਂ ਦੇ ਇੱਥੇ ਕੀ ਹਾਲ ਨੇ, ਮਜ਼ਦੂਰਾਂ ਦੇ ਇੱਥੇ ਕੀ ਹਾਲ ਨੇ, ਕੌਮ ਦੇ ਕੀ ਹਾਲ ਨੇ। ਸਟੇਟ ਜਿਹੜੀ ਆ ਉਹ ਸਾਨੂੰ ਸਾਡੀ ਨਸਲਕੁਸ਼ੀ ਕਰਨ ਨੂੰ ਤਿਆਰ ਆ, ਔਰ ਤੁਹਾਨੂੰ ਦੱਲਿਓ ਗੇ ਪਰੇਡ ਦੀ ਪਈ ਆ। ਮਰ ਜਾਓ ਸ਼ਰਮ ਨਾਲ। ਚਲ ਆ ਜਾਓ ਇੱਕੋ ਥਾਂ ਤੇ ਇਕੱਠੇ ਹੀ, ਤੁਹਾਡੇ ਗਿੱਟੇ ਨਾ ਕੁੱਟੇ ਤਾਂ ਕਿਹੋ ਤੁਸੀਂ ਚਵਲ ਕਿਸੇ ਥਾਂ ਦੇ ਨਾ ਹੋਣ ਤਾਂ। ਤੁਸੀਂ ਉਧਰ ਮਰੋ, ਸਾਊਥ ਸੂਥ ਜਾ ਕੇ ਮਰ ਜਾਓ ਕਿਤੇ। ਅੰਮ੍ਰਿਤਸਰ ਸਾਹਿਬ ਦੇ ਵਿੱਚ ਤੁਸੀਂ ਇਹ ਗੇ ਪਰੇਡ ਰੱਖੀ ਹੈ। ਮੈਨੂੰ ਪਹਿਲਾਂ ਸਰਦਾਰ ਸਿਮਰਨਜੋਤ ਸਿੰਘ ਮੱਕੜ ਹੁਣਾਂ ਨੇ ਇੱਕ ਵਾਰੀ ਇਹ ਗੱਲ ਕਹੀ ਸੀ, ਕਹਿੰਦਾ ਜੀ ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ, ਦਿੱਲੀ ਦੇ ਵਿੱਚ ਇਹਨਾਂ ਨੇ ਗੇ ਪਰੇਡ ਕੀਤੀ ਆ। ਤੇ ਇਹ ਨਹੀਂ ਸੀ ਪਤਾ ਵੀ ਪੰਜਾਬ ਦੀ ਪਵਿੱਤਰ ਧਰਤੀ ਦੇ ਉੱਤੇ ਸਾਨੂੰ ਆਹ ਦਿਨ ਦੇਖਣ ਨੂੰ ਪੈਣਗੇ, ਆਹ ਦਿਨ ਵੇਖਣੇ ਪੈਣਗੇ ਸਾਨੂੰ ਕਿ ਇੱਥੇ ਹੁਣ ਕੀ ਸ਼ਬਦ ਵਰਤਾਂ ਕਿ ਇਹ ਪਰੇਡਾਂ ਹੋਣਗੀਆਂ। ਇਸ ਧਰਤੀ ਦੇ ਉੱਤੇ ਜਿੱਥੇ ਯੋਧਿਆਂ ਨੇ ਸ਼ਸਤਰਾਂ ਨਾਲ ਪਰੇਡਾਂ ਕੀਤੀਆਂ, ਇਸ ਧਰਤੀ ਦੇ ਉੱਤੇ ਜਿੱਥੇ ਛੇਵੇਂ ਸਤਿਗੁਰਾਂ ਨੇ ਆਪਣੀ ਕੌਮ ਦੇ ਨੌਜਵਾਨਾਂ ਨੂੰ ਸੋਹਣੇ ਘੋੜੇ, ਸੋਹਣੇ ਸ਼ਸਤਰ ਲਿਆਉਣ ਦਾ ਹੁਕਮ ਕੀਤਾ, ਤੇ ਅੱਜ ਉਸ ਧਰਤੀ ਦੇ ਉੱਤੇ ਕਾਹਦੀ ਪਰੇਡ ਹੋ ਰਹੀ ਆ? ਮੈਂ ਇਹ ਕਹਿਣਾ ਚਾਹੁੰਦਾ ਅੰਮ੍ਰਿਤਸਰ ਵਾਸੀਆਂ ਨੂੰ, ਸਾਡੇ ਉੱਥੇ ਸੱਜਣ ਮਿੱਤਰ ਨੇ ਜਿਹੜੇ, ਉਹਨਾਂ ਨੂੰ ਬੇਨਤੀ ਆ ਕਿ ਇਹਦਾ ਪੂਰਾ ਵੇਰਵਾ ਦਿਓ ਵੀ ਇਹ ਕੌਣ ਬੰਦੇ ਨੇ, ਕੌਣ ਆਯੋਜਿਤ ਕਰਾ ਰਿਹਾ ਹੈ, ਕਿਹੜੇ ਬੰਦੇ ਕਰਾ ਰਹੇ ਨੇ। ਇਹਦਾ ਸਾਰਾ ਜਿਹੜਾ ਆ ਵੇਰਵਾ ਸਾਨੂੰ ਜ਼ਰੂਰ ਦਿਓ ਤੇ ਅਸੀਂ ਵੇਟ ਕਰਾਂਗੇ 27 ਤਰੀਕ ਦੀ ਤੁਹਾਡੀ।